ਕੁੱਖ ਦੀ ਕੈਦੋਂ ਛੁੱਟ ਕੇ ਰੋਇਆ, ਅੱਜ ਇੱਕ ਬੂਟਾ ਫੁੱਟ ਕੇ ਰੋਇਆ। ਮੈਂ ਤੇ ਹੱਸ ਕੇ ਘਾਟੇ ਸਹਿ ਲਏ, ਲੁੱਟਣ ਵਾਲਾ ਲੁੱਟ ਕੇ ਰੋਇਆ। ਤਾਂ ਬੜਾ ਖੂਬਸੂਰਤ ਸ਼ੇਰ ਹੈ ਕਿ ਮੇਰੇ ਅੰਦਰ ਇਹ ਤਾਕਤ ਹੈ ਕਿ ਮੈਂ ਘਾਟੇ ਹੱਸ ਕੇ ਵੀ ਸਹਿ ਸਕਦਾ, ਅਤੇ ਜੋ ਮੇਰੇ ਨਾਲ ਮਾੜਾ ਕਰੂਗਾ ਮੈਂ ਇੰਨਾ ਚੰਗਾ ਬਣ ਕੇ ਦਿਖਾਊਂਗਾ ਵੀ ਉਹ ਮੈਨੂੰ ਲੁੱਟ ਕੇ ਵੀ ਰੋਊਗਾ, ਉਹਨੂੰ ਇਸ ਗੱਲ ਦਾ ਪਛਤਾਵਾ ਹੋ ਜਾਊਗਾ ਕਿ ਮੈਂ ਆਹ ਬੰਦੇ ਨੂੰ ਕਿਉਂ ਲੁੱਟਿਆ। ਅੰਗਰੇਜ਼ ਕਹਿੰਦੇ ਹੁੰਦੇ ਆ ਕਿ always take the high ground. High ground ਲੈਣ ਦਾ ਮਤਲਬ ਇਹ ਹੁੰਦਾ ਵੀ ਤੂੰ ਜੇ ਗਾਰ 'ਚ ਲਿਟਣਾ ਤਾਂ ਤੂੰ ਲਿਟ, ਮੈਂ ਤੇਰੇ ਨਾਲ ਨਹੀਂ ਲਿਟੂੰਗਾ। ਮੇਰੀ ਜ਼ਿੰਦਗੀ ਬਦਲਾ ਲੈਣ ਦੀ ਕਹਾਣੀ ਨਹੀਂ ਹੈ, ਮੇਰੀ ਜ਼ਿੰਦਗੀ ਮੇਰੀ ਕਹਾਣੀ ਹੈ, ਮੇਰੀ ਜ਼ਿੰਦਗੀ ਮੇਰੀ ਪਰਸਨਲ ਗਰੋਥ ਦੀ ਕਹਾਣੀ ਹੈ। ਗੱਲ ਇੱਕ ਕਹਾਣੀ ਤੋਂ ਸ਼ੁਰੂ ਕਰਦੇ ਹਾਂ। ਤਾਂ ਕਹਿੰਦੇ ਦੋ ਸਾਧੂ ਸੀਗੇ, ਉਹ ਹਿਮਾਲਿਆ ਦੇ ਪਹਾੜਾਂ ਵਿੱਚੋਂ ਲੰਘ ਰਹੇ ਸੀਗੇ ਅਤੇ ਲੰਘਦੇ ਲੰਘਦੇ ਇੱਕ ਪਿੰਡ ਆਇਆ। ਜਿਹੜਾ ਪਿੰਡ ਸੀਗਾ ਉਹਦੇ ਵਿੱਚੋਂ ਇੱਕ ਚੋਅ ਲੰਘਦੀ ਸੀ। ਚੋਅ ਮਤਲਬ ਇੱਕ ਥੋ ਛੋਟੀ ਨਦੀ ਲੰਘਦੀ ਸੀਗੀ ਅਤੇ ਦੋਨੋਂ ਸਾਧੂ ਤੁਰੇ ਜਾ ਰਹੇ ਸੀ, ਦੋਨੋਂ ਜਵਾਨ ਸੀਗੇ, ਜ਼ਿਆਦਾ ਉਮਰ ਉਹਨਾਂ ਦੀ ਨਹੀਂ ਸੀ। ਤਾਂ ਉਹ ਛਾਲ ਮਾਰ ਕੇ ਜਿਹੜੀ ਉਹ ਹੈ ਉਹ ਚੋਅ ਨੂੰ ਲੰਘ ਗਏ। ਲੇਕਿਨ ਉਦੋਂ ਹੀ ਉਹਨਾਂ ਨੇ ਦੇਖਿਆ ਕਿ ਇੱਕ ਬਜ਼ੁਰਗ ਔਰਤ ਜਿਹੜੀ ਹੈ ਕਿਨਾਰੀ ਬੈਠੀ ਹੈ ਅਤੇ ਉਹ ਲੰਘ ਨਹੀਂ ਪਾ ਰਹੀ। ਅਤੇ ਉਹਨਾਂ ਵਿੱਚੋਂ ਇੱਕ ਸਾਧੂ ਕੀ ਕਰਦਾ ਕਿ ਉਸ ਔਰਤ ਨੂੰ ਚੱਕ ਕੇ ਆਪਣੇ ਮੋਢਿਆਂ 'ਤੇ ਚੋਅ ਪਾਰ ਕਰਾ ਦਿੰਦਾ, ਦੂਜੇ ਪਾਸੇ ਲਾ ਦਿੰਦਾ ਅਤੇ ਫਿਰ ਵਾਪਸ ਆ ਜਾਂਦਾ। ਇਸ ਤੋਂ ਬਾਅਦ ਜਿਹੜੇ ਦੋਨੋਂ ਸਾਧੂ ਆ ਉਹ ਕੋਈ ਗੱਲ ਨਹੀਂ ਕਰਦੇ। ਦੋ ਘੰਟੇ ਤਿੰਨ ਘੰਟੇ ਪਹਾੜਾਂ 'ਚੋਂ ਤੁਰੇ ਜਾ ਰਹੇ ਆ ਅਤੇ ਅਚਾਨਕ ਉਹ ਜਿਹੜਾ ਸਾਧੂ ਹੈ ਜਿਹਨੇ ਔਰਤ ਨੂੰ ਨਦੀ ਪਾਰ ਕਰਾਈ ਸੀ, ਉਹ ਦੂਜੇ ਸਾਧੂ ਵੱਲ ਦੇਖਦਾ ਤਾਂ ਉਹਨੂੰ ਲੱਗਦਾ ਵੀ ਸ਼ਾਇਦ ਇਹ ਮੇਰੇ ਨਾਲ ਨਾਰਾਜ਼ ਹੈ ਜਾਂ ਇਹਦੇ ਮਨ 'ਚ ਕੋਈ ਗੁੱਸਾ ਹੈ, ਕੁਛ ਅਜੀਬ ਬਿਹੇਵ ਕਰ ਰਿਹਾ। ਤਾਂ ਉਹਨੂੰ ਪੁੱਛ ਲੈਂਦਾ ਵੀ ਕੀ ਗੱਲ ਕੀ ਹੋ ਗਈ। ਤਾਂ ਜਿਵੇਂ ਕੋਈ ਪ੍ਰੈਸ਼ਰ ਕੁੱਕਰ ਫਟਿਆ ਹੁੰਦਾ ਇੱਕਦਮ ਤੋਂ ਦੂਸਰਾ ਜਿਹੜਾ ਸਾਧੂ ਹੈ ਉਹਨੂੰ ਕਹਿੰਦਾ ਵੀ ਤੈਨੂੰ ਇਹ ਨਹੀਂ ਪਤਾ ਵੀ ਆਪਣੀ ਸਾਧਨਾ ਦੇ ਅੰਦਰ ਆਪਾਂ ਔਰਤਾਂ ਨੂੰ ਹੱਥ ਨਹੀਂ ਲਾ ਸਕਦੇ। ਤੂੰ ਕਹਿੰਦਾ ਸਾਧਨਾ ਜਿਹੜੀ ਹੈ ਸਾਡੀ ਖਰਾਬ ਕਰ ਰਿਹਾ, ਭੰਗ ਕਰ ਰਿਹਾ, ਔਰਤ ਵੱਲ ਤਾਂ ਦੇਖਣਾ ਵੀ ਆਪਾਂ ਨੂੰ ਮਨ੍ਹਾ, ਤੂੰ ਉਹਨੂੰ ਛੂਹਿਆ ਉਸ ਔਰਤ ਨੂੰ। ਤਾਂ ਜਿਹੜਾ ਦੂਸਰਾ ਸਾਧੂ ਸੀਗਾ ਉਹ ਉਹਨੇ ਸਮਾਈਲ ਕੀਤਾ ਅਤੇ ਉਹਨੇ ਉਹਨੂੰ ਇੱਕ ਗੱਲ ਕਹੀ। ਉਹਨੇ ਕਿਹਾ ਕਿ ਯਾਰ ਮੈਂ ਤਾਂ ਉਹਨੂੰ ਦੋ ਘੰਟੇ ਪਹਿਲਾਂ ਲਾ ਤਾ ਸੀਗਾ ਥੱਲੇ ਅਤੇ ਤੂੰ ਹਜੇ ਤੱਕ ਚੱਕੀ ਫਿਰਦਾ। ਤਾਂ ਗੱਲ ਜਿਹੜੀ ਹੈ ਓਬਵੀਅਸਲੀ ਸਿੰਬੋਲਿਕ ਹੈ। ਮਨ ਦੇ ਅੰਦਰ ਚੀਜ਼ਾਂ ਨੂੰ ਚੱਕੇ ਰੱਖਣਾ ਇੱਕ ਇੱਦਾਂ ਦੀ ਆਦਤ ਹੁੰਦੀ ਹੈ ਸਾਡੀ ਜਿਹੜੀ ਸਾਨੂੰ ਬੜਾ ਦੁੱਖ ਦਿੰਦੀ ਹੈ, ਜਿਹੜੀ ਸ਼ਾਂਤੀ ਦੇ ਰਸਤੇ ਦਾ ਇੱਕ ਰੋੜਾ ਹੁੰਦੀ ਹੈ। ਜਦੋਂ ਤੁਹਾਨੂੰ ਕੋਈ ਮਾੜਾ ਕਹਿ ਦਿੰਦਾ, ਠੀਕ ਹੈ, ਤਾਂ ਤੁਸੀਂ ਇੱਕ ਗਰਜ ਹੋਲਡ ਕਰ ਲੈਂਦੇ ਹੋ। ਅੰਗਰੇਜ਼ ਕਹਿੰਦੇ ਟੂ ਹੋਲਡ ਅ ਗਰਜ, ਮਨ ਦੇ ਅੰਦਰ ਖੁੰਦਕ ਰੱਖ ਲੈਣਾ। ਹਾਲਾਂਕਿ ਕਈ ਵਾਰੀ ਇਹ ਸਵੀਕਾਰ ਕਰਨਾ ਬੜਾ ਮੁਸ਼ਕਿਲ ਹੁੰਦਾ ਵੀ ਮੈਂ ਖੁੰਦਕ ਰੱਖੀ ਹੋਈ ਹੈ। ਸਾਨੂੰ ਲੱਗਦਾ ਵੀ ਲੋਕ ਹੀ ਖੁੰਦਕ ਰੱਖਦੇ ਆ, ਵੀ ਮੈਂ ਤਾਂ ਆਪਣੇ ਗੁੱਸੇ ਦੇ ਅੰਦਰ ਜਾਂ ਮੈਂ ਆਪਣੀ ਨਫ਼ਰਤ ਦੇ ਅੰਦਰ ਜਾਇਜ਼ ਹਾਂ। ਇਹਦੇ ਲਈ ਵੀ ਇੱਕ ਕਹਿ ਲਓ ਵੀ ਇੱਕ ਕਿਸਮ ਦਾ ਬਲੀਦਾਨ ਹੀ ਸਾਨੂੰ ਦੇਣਾ ਪੈਂਦਾ ਵੀ ਅਸੀਂ ਆਪਣੀ ਇਹ ਸੋਚ ਨੂੰ ਛੱਡੀਏ ਕਿ ਮੈਂ ਖੁੰਦਕ ਨਹੀਂ ਰੱਖ ਰਿਹਾ, ਮੇਰੀ ਨਫ਼ਰਤ ਤਾਂ ਜਾਇਜ਼ ਹੈ।
ਜਦੋਂ ਅਸੀਂ WhatsApp ਦੇ ਸਟੇਟਸ ਪਾ ਰਹੇ ਹੁੰਦੇ ਹਾਂ ਤਿਰਛੇ ਜਿਹੇ, ਜੋ ਅਸੀਂ ਚਾਹੁੰਦੇ ਹਾਂ ਵੀ ਕਿਸੇ ਦੇ ਜਾ ਕੇ ਲੱਗੇ, ਜਾਂ ਜਦੋਂ ਅਸੀਂ ਚੁਗਲੀਆਂ ਕਰਦੇ ਹਾਂ ਕਿਸੇ ਦੇ ਪਿੱਠ ਪਿੱਛੇ, ਜਦੋਂ ਅਸੀਂ ਆਪਣੇ ਮਨ ਦੇ ਅੰਦਰ ਐਗਰੈਸਿਵ ਥੋਟ ਸੋਚਦੇ ਹਾਂ, ਮਨ ਦੇ ਅੰਦਰ ਇਹ ਸੋਚ ਰਿਹਾ ਵੀ ਮੈਂ ਉਹਨੂੰ ਕਿਸੇ ਦੇ ਮੁੱਕੀ ਮਾਰਾਂ ਜਾਂ ਮੈਂ ਕਿਸੇ ਦੇ ਮੈਂ ਉਹਨੂੰ ਐਂ ਕਹਿ ਦਾਂ, ਅਤੇ ਸਾਡੇ ਮਨ ਦੇ ਅੰਦਰ ਉਹ ਆਰਗੂਮੈਂਟਸ ਚੱਲਦੀਆਂ ਕਿ ਉਹ ਮੈਨੂੰ ਇਹ ਕਹੂਗਾ ਅਤੇ ਮੈਂ ਇਹ ਕਹੂੰਗਾ। ਇਹ ਸਾਰਾ ਕੁਝ ਗਰਜ ਹੋਲਡ ਕਰਨਾ ਹੀ ਹੁੰਦਾ। ਫਿਰ ਉਹਦੇ ਪਿੱਛੇ ਤੁਹਾਨੂੰ ਲੱਗੇ ਕਿ ਤੁਸੀਂ ਜਾਇਜ਼ ਹੋ ਇਹ ਨਫ਼ਰਤ ਦੇ ਅੰਦਰ ਜਾਂ ਨਾਜਾਇਜ਼ ਹੋ, ਇਹਦੇ ਨਾਲ ਫਰਕ ਨਹੀਂ ਪੈਂਦਾ। ਫਰਕ ਇਸ ਕਰਕੇ ਨਹੀਂ ਪੈਂਦਾ ਕਿਉਂਕਿ ਉਹ ਜਿਹੜੀ ਨਫ਼ਰਤ ਦੀ ਅੱਗ ਹੈ ਨਾ, ਉਹ ਤੁਹਾਡੀ ਹਿੱਕ 'ਚ ਬਲ ਰਹੀ ਹੈ, ਉਹ ਸਾਹਮਣੇ ਵਾਲੇ ਦੇ ਹਿੱਕ 'ਚ ਨਹੀਂ ਬਲ ਰਹੀ। ਤੁਹਾਡਾ ਸਟ੍ਰੈਸ ਉੱਪਰ ਜਾ ਰਿਹਾ, ਤੁਸੀਂ ਪਾਸਟ ਦੇ ਅੰਦਰ ਫਸੇ ਹੋਏ ਹੋ, ਦੂਸਰਾ ਨਹੀਂ ਫਸਿਆ ਹੋਇਆ। ਇਹ ਇੱਦਾਂ ਹੈ ਜਿਵੇਂ ਤੁਹਾਨੂੰ ਲੱਗਦਾ ਕਿ ਜੇ ਮੈਂ ਜ਼ਹਿਰ ਪੀ ਲਾਂ ਤਾਂ ਮਰ ਜੇ ਸਾਹਮਣੇ ਵਾਲਾ, ਇੱਦਾਂ ਹੋ ਸਕਦਾ? ਤੁਸੀਂ ਜ਼ਹਿਰ ਪੀ ਰਹੇ ਹੋ, ਜੇ ਉਹਦਾ ਨੁਕਸਾਨ ਹੋਊਗਾ ਤੁਹਾਨੂੰ ਹੀ ਹੋਊਗਾ, ਸਾਹਮਣੇ ਵਾਲੇ ਨੂੰ ਨਹੀਂ ਹੋਊਗਾ। ਤਾਂ ਭਾਵੇਂ ਤੁਹਾਨੂੰ ਲੱਗੇ ਕਿ ਤੁਹਾਡੀ ਨਫ਼ਰਤ, ਤੁਹਾਡਾ ਗਰਜ ਜਿਹੜਾ ਜਾਇਜ਼ ਹੈ, ਭਾਵੇਂ ਤੁਹਾਨੂੰ ਲੱਗੇ ਕਿ ਉਹ ਨਾਜਾਇਜ਼ ਹੈ, ਉਹਨੂੰ ਛੱਡਣ 'ਚ ਹੀ ਫਾਇਦਾ ਹੁੰਦਾ। ਕਿ ਤੁਸੀਂ ਕਦੇ ਇਹ ਦੇਖਿਆ ਵੀ ਕੋਈ ਕੈਦੀ ਜਿਹੜਾ ਉਹਨੂੰ ਆਪਣੇ ਸੰਗਲਾਂ ਨਾਲ ਪਿਆਰ ਹੋ ਜੇ, ਉਹਨਾਂ ਨੂੰ ਜੱਫੀਆਂ ਪਾਈ ਜਾਵੇ, ਉਹਨੂੰ ਛੱਡੇ ਹੀ ਨਾ ਕਿ ਮੈਂ ਨਹੀਂ ਇਹਨਾਂ ਬਿਨਾਂ ਰਹਿ ਸਕਦਾ? ਜਾਂ ਕਦੇ ਇਹ ਦੇਖਿਆ ਵੀ ਕੋਈ ਇਨਸਾਨ ਜਿਹੜਾ ਉਹ ਉਹ ਜਿੰਨੇ ਵੀ ਉਹਨੂੰ ਜ਼ਿੰਦਗੀ 'ਚ ਜ਼ਖਮ ਹੋਏ ਨੇ, ਕਦੇ ਗੋਡੇ 'ਤੇ ਸੱਟ ਲੱਗੀ ਕੂਹਣੀ 'ਤੇ ਉਹਨਾਂ ਦੀ ਫੋਟੋਆਂ ਖਿੱਚ ਖਿੱਚ ਕੇ ਕੰਧਾਂ 'ਤੇ ਲਾ ਰਿਹਾ ਕਿ ਉਹ ਉਹਨੂੰ ਯਾਦ ਆਉਂਦੇ ਰਹਿਣ? ਨਹੀਂ। ਪਰ ਤੁਸੀਂ ਇੱਦਾਂ ਹੀ ਕਰਦੇ ਹੋ। ਜਦੋਂ ਤੁਸੀਂ ਕਿਸੇ ਦੇ ਪ੍ਰਤੀ ਨਫ਼ਰਤ ਪਾਲਦੇ ਹੋ ਤਾਂ ਅਸਲ 'ਚ ਉਹ ਸਾਰੀਆਂ ਬੁਰੀਆਂ ਚੀਜ਼ਾਂ ਜੋ ਉਹਨਾਂ ਨੇ ਤੁਹਾਨੂੰ ਕਹੀਆਂ ਹੁੰਦੀਆਂ ਜਾਂ ਤੁਹਾਡੇ ਅਗੇਂਸਟ ਕੀਤੀਆਂ ਹੁੰਦੀਆਂ, ਤੁਸੀਂ ਉਹਨੂੰ ਕਲੈਕਟ ਕਰਕੇ ਰੱਖਦੇ ਹੋ, ਤੁਸੀਂ ਉਹਦੇ ਕਲੈਕਟਰ ਬਣ ਜਾਂਦੇ ਹੋ। ਐਂਡ ਇੱਕ ਤਰੀਕੇ ਨਾਲ ਤੁਸੀਂ ਉਹ ਪ੍ਰਿਜ਼ਨਰ ਬਣ ਜਾਂਦੇ ਹੋ ਜੋ ਆਪਣੀ ਚੇਨਜ਼ ਨੂੰ, ਸੰਗਲਾਂ ਨੂੰ ਛੱਡਣਾ ਨਹੀਂ ਚਾਹੁੰਦਾ। ਉਹਨੂੰ ਕਿੰਨਾ ਹੀ ਜਾਇਜ਼ ਕਿਉਂ ਨਾ ਲੱਗੇ ਵੀ ਉਹਦੇ ਸੰਗਲ ਉਹਦੇ ਲਈ ਪਤਾ ਨਹੀਂ ਕਿੰਨੇ ਕੁ ਜ਼ਰੂਰੀ ਹੈ, ਠੀਕ ਹੈ। ਬਿਲਕੁਲ ਜਿਵੇਂ ਇੱਕ ਪ੍ਰਿਜ਼ਨਰ ਨਾਲ ਇੱਦਾਂ ਹੋ ਸਕਦਾ, ਹੋ ਤਾਂ ਨਹੀਂ ਸਕਦਾ, ਪਰ ਜੇ ਇੱਦਾਂ ਹੋ ਜੇ ਕਿ ਉਹਨੂੰ ਲੱਗੇ ਕਿ ਮੇਰੀ ਆਈਡੈਂਟੀਟੀ ਪ੍ਰਿਜ਼ਨਰ ਹੈ ਅਤੇ ਜੇ ਮੇਰੇ ਸੰਗਲ ਹੀ ਨਾ ਲੱਗੇ ਹੋਏ ਤਾਂ ਮੈਂ ਪ੍ਰਿਜ਼ਨਰ ਕਿੱਦਾਂ ਹੋਊਂਗਾ। ਬਿਲਕੁਲ ਇਸ ਤਰ੍ਹਾਂ ਜਦੋਂ ਅਸੀਂ ਨਫ਼ਰਤ ਪਾਲਦੇ ਹਾਂ ਨਾ, ਅਸੀਂ ਵਿਕਟਮ ਦੀ ਆਈਡੈਂਟੀਟੀ ਅਪਣਾ ਰਹੇ ਹੁੰਦੇ ਹਾਂ। ਸਾਨੂੰ ਇਹ ਲੱਗਦਾ ਹੈਗਾ ਕਿ ਮੇਰੀ ਆਈਡੈਂਟੀਟੀ ਵਿਕਟਮ ਦੀ ਹੈ, ਮੈਂ ਪੀੜਤ ਹਾਂ ਅਤੇ ਮੈਂ ਆਪਣਾ ਪੀੜਤਪਣਾ ਕਿੱਦਾਂ ਛੱਡਾਂ। ਗੱਲ ਅਗੇਨ ਉਹੀ ਹੈ, ਸੰਗਲ ਤੁਹਾਡੇ ਪੈਰਾਂ 'ਚ, ਜ਼ਖਮ ਤੁਹਾਨੂੰ ਯਾਦ ਆ ਰਹੇ ਹੈ, ਅੱਗ ਤੁਹਾਡੀ ਹਿੱਕ 'ਚ ਬਲ ਰਹੀ ਹੈ, ਸਟ੍ਰੈਸ ਤੁਹਾਡਾ ਉੱਪਰ ਜਾ ਰਿਹਾ, ਪਾਸਟ ਵਿੱਚ ਤੁਸੀਂ ਫਸੇ ਹੋਏ ਹੋ, ਜ਼ਹਿਰ ਤੁਸੀਂ ਪੀ ਰਹੇ ਹੋ। ਅਤੇ ਇਹ ਗੱਲ ਸਾਨੂੰ ਸਮਝ ਆ ਜਾਣੀ ਚਾਹੀਦੀ ਹੈ ਵੀ ਜ਼ਿੰਦਗੀ ਦੇ ਅੰਦਰ ਅਸੀਂ ਗਰਜ ਹੋਲਡ ਨਹੀਂ ਕਰਨਾ, ਸਾਹਮਣੇ ਵਾਲੇ ਲਈ ਨਹੀਂ, ਆਪਣੇ ਲਈ। ਪਰ ਫਿਰ ਸਵਾਲ ਇਹ ਆਉਂਦਾ ਵੀ ਇਹ ਹੋਵੇ ਕਿੱਦਾਂ, ਕਿਉਂਕਿ ਕਹਿਣਾ ਬੜਾ ਸੌਖਾ ਹੈ ਨਾ ਕਿ ਮੈਂ ਅੱਜ ਤੋਂ ਬਾਅਦ ਜਿਹੜੇ ਲੋਕ ਮੈਨੂੰ ਲੱਗਦਾ ਮੇਰਾ ਮਾੜਾ ਕਰ ਰਹੇ ਆ ਜਾਂ ਮੇਰਾ ਮਾੜਾ ਸੋਚ ਰਹੇ, ਮੈਂ ਉਹਨਾਂ ਨੂੰ ਨਫ਼ਰਤ ਨਹੀਂ ਕਰੂੰਗਾ। ਪਰ ਜਦੋਂ ਅਸਲ 'ਚ ਇਹ ਚੀਜ਼ਾਂ ਹੁੰਦੀਆਂ ਤਾਂ ਇਹਨਾਂ ਚੀਜ਼ਾਂ ਨੂੰ ਛੱਡਣਾ ਬੜਾ ਮੁਸ਼ਕਿਲ ਹੋ ਜਾਂਦਾ, ਖਾਸ ਕਰਕੇ ਪਰਿਵਾਰਕ ਮਾਹੌਲ ਦੇ ਅੰਦਰ। ਤਾਂ ਉਹ ਚੀਜ਼ਾਂ ਉਹ ਅੱਗ ਅੰਦਰ ਉੱਠਦੀ ਹੈ ਨਾ, ਅਤੇ ਉਹ ਚੀਜ਼ਾਂ ਦਿਮਾਗ 'ਚ ਘੁੰਮਦੀਆਂ, ਬੰਦਾ ਵਾਰ-ਵਾਰ ਭੁੱਲ ਜਾਂਦਾ ਕਿ ਮੈਂ ਇੱਥੇ ਬੈਠਾ, ਮੈਂ ਉਸ ਸਿਚੁਏਸ਼ਨ 'ਚ ਨਹੀਂ ਹਾਂ, ਇੰਟਰਨਲ ਆਰਗੂਮੈਂਟਸ 'ਚ ਫਸਦਾ ਜਾ ਕੇ। ਤਾਂ ਸਵਾਲ ਇਹ ਹੈ ਕਿ ਜੇ ਮੈਂ ਇਸ ਮਨ ਬਣਾ ਲਿਆ ਕਿ I will not hold grudges, ਤਾਂ ਫਿਰ ਉਹ ਹੋਵੇ ਕਿੱਦਾਂ? ਤਾਂ ਮੈਂ ਤੁਹਾਨੂੰ ਇਹਦਾ ਤਰੀਕਾ ਦੱਸਦਾ। ਬੇਸਿਕਲੀ ਮਾਫੀ ਦੇਣਾ, ਇਹ ਜਿਹੜਾ ਐਕਸ਼ਨ ਹੈ, ਤੁਹਾਨੂੰ ਇਹਨੂੰ ਰੀਫਰੇਮ ਕਰਨਾ ਪਊਗਾ। ਉਹ ਕਿੱਦਾਂ? ਜਦੋਂ ਅਸੀਂ ਕਿਸੇ ਨੂੰ ਮਾਫ ਕਰਨ ਦੀ ਬਾਰੇ ਸੋਚਦੇ ਹਾਂ, ਸਾਡੇ ਹਿੱਕ ਦੇ ਅੰਦਰ ਅੱਗ ਬਲ ਰਹੀ ਹੁੰਦੀ ਹੈ ਨਾ, ਅਤੇ ਫਿਰ ਜੇ ਸਾਨੂੰ ਕੋਈ ਕਹੇ ਵੀ ਉਹਨੂੰ ਮਾਫ ਕਰ ਦਿਓ, ਤਾਂ ਮਾਫੀ ਇੱਦਾਂ ਲੱਗਦਾ ਕਿ ਜਿੱਦਾਂ ਸਾਨੂੰ ਅਸੀਂ ਹਾਰ ਸਵੀਕਾਰ ਕਰ ਰਹੇ ਹਾਂ, ਇੱਦਾਂ ਲੱਗਦਾ ਕਿ ਇਹ ਮੇਰੀ ਕਮਜ਼ੋਰੀ ਦੀ ਨਿਸ਼ਾਨੀ ਹੈ। ਦੇਖੋ, ਅਸਲੀਅਤ ਇਹ ਹੈ ਕਿ ਮਾਫੀ ਇੱਕ ਬੜਾ ਸਿਆਣਾ ਡਿਸੀਜਨ ਹੈ, ਉਹ ਤੁਹਾਡੇ ਹਿੱਕ ਦੀ ਅੱਗ ਨੂੰ ਬੁਝਾਉਂਦਾ ਅਤੇ ਉਹ ਕਮਜ਼ੋਰੀ ਦੀ ਨਿਸ਼ਾਨੀ ਨਹੀਂ ਹੈ। ਤੁਸੀਂ ਉਹਨੂੰ ਰੀਫਰੇਮ ਕਿੱਦਾਂ ਕਰਨਾ? ਦੇਖੋ, ਪਹਿਲੀ ਗੱਲ ਤਾਂ ਤੁਸੀਂ ਇਹ ਨਹੀਂ ਸੋਚਣਾ ਵੀ ਜਦੋਂ ਤੁਸੀਂ ਕਿਸੇ ਨੂੰ ਮਾਫ ਕਰ ਦਿੰਦੇ ਹੋ, ਤੁਸੀਂ ਮਨ 'ਚ ਬਕਾਇਦਾ ਕਹਿੰਦੇ ਹੋ ਕਿ ਚੱਲ ਜਾ ਛੱਡਤਾ, ਤਾਂ ਉਹ ਕਮਜ਼ੋਰੀ ਦੀ ਨਿਸ਼ਾਨੀ ਨਹੀਂ ਹੁੰਦੀ, ਉਹ ਇਸ ਗੱਲ ਦੀ ਨਿਸ਼ਾਨੀ ਹੁੰਦੀ ਹੈ ਪਹਿਲੀ ਗੱਲ ਕਿ ਤੁਹਾਡੇ ਅੰਦਰ ਝੱਲਣ ਦੀ ਕਿੰਨੀ ਸ਼ਮਤਾ ਹੈ, ਤੁਸੀਂ ਕਿੰਨੇ ਵਿਸ਼ਾਲ ਹੋ, ਤੁਸੀਂ ਕਿੰਨਾ ਇੰਡਿਓਰ ਕਰ ਸਕਦੇ ਹੋ। ਦੂਸਰੀ ਗੱਲ, ਇਹ ਤੁਹਾਡੇ ਲਈ ਹੁੰਦਾ ਹੈ ਆਪਣੇ ਅਸੂਲਾਂ 'ਤੇ ਖੜ੍ਹੇ ਹੋਣ ਬਰਾਬਰ। ਤੁਸੀਂ ਖੁਦ ਨੂੰ ਇਹ ਕਹਿ ਸਕਦੇ ਹੋ ਕਿ ਮੇਰਾ ਇਹ ਅਸੂਲ ਹੈ ਵੀ ਮੈਂ ਨਫ਼ਰਤ ਨਹੀਂ ਕਰਨੀ, ਨਫ਼ਰਤ ਦਾ ਬੋਝ ਮੈਂ ਨਹੀਂ ਚੁੱਕਣਾ ਆਪਣੀ ਜ਼ਿੰਦਗੀ 'ਚ, ਇਹ ਮੇਰਾ ਅਸੂਲ ਹੈ। ਅਤੇ ਜੇ ਇਹ ਮੇਰਾ ਅਸੂਲ ਹੈ ਅਤੇ ਜੇ ਇਹ ਮੇਰਾ ਅਸੂਲ ਹੈ ਕਿ ਮੈਂ ਆਪਣੇ ਲਈ ਸੋਚਣਾ, ਠੀਕ ਹੈ, ਉਹਨਾਂ ਲੋਕਾਂ ਲਈ ਨਹੀਂ ਸੋਚਣਾ ਜਿਨ੍ਹਾਂ ਲਈ ਮੈਂ ਮੈਟਰ ਹੀ ਨਹੀਂ ਕਰਦਾ, ਤਾਂ ਫਿਰ ਤੁਸੀਂ ਖੁਦ ਨੂੰ ਇਹ ਕਹੋਗੇ ਕਿ ਮਾਫ ਕਰਕੇ ਮੈਂ ਆਪਣੇ ਅਸੂਲਾਂ ਦੇ ਰਾਹ 'ਤੇ ਚੱਲ ਰਿਹਾ, I am affirming my principles. And ਵੈਸੇ ਵੀ ਛੱਡ ਦੇਣਾ, ਕਿਸੇ ਨੂੰ ਜਾਣ ਦੇਣਾ, ਕਿਸੇ ਬਾਰੇ ਭੁੱਲ ਜਾਣਾ, ਮਾਫ ਕਰ ਦੇਣਾ ਦਾ ਮਤਲਬ ਹੁੰਦਾ ਤੁਸੀਂ ਇਹ ਕਹਿ ਰਹੇ ਹੋ ਕਿ ਹੁਣ ਮੈਂ ਇਸ ਖੇਡ ਦਾ ਹਿੱਸਾ ਨਹੀਂ, ਕਿਉਂਕਿ ਜਿੰਨਾ ਟਾਈਮ ਤੁਸੀਂ ਉਸ ਖੇਡ ਦਾ ਹਿੱਸਾ ਹੋ, ਜਿੰਨਾ ਟਾਈਮ ਤੁਸੀਂ ਉਸੇ ਉਹਦੇ 'ਚ ਇਮੋਸ਼ਨਲੀ ਇਨਵੈਸਟਡ ਹੋ, ਉਨਾ ਟਾਈਮ ਸਾਹਮਣੇ ਵਾਲੇ ਦੇ ਹੱਥ 'ਚ ਤੁਹਾਡਾ ਰਿਮੋਟ ਹੈ। ਉਹਨੂੰ ਪਤਾ ਹੈ ਵੀ ਕਿਹੜੇ ਬਟਨ ਦੱਬਣੇ ਆ ਅਤੇ ਜਿਹਦੇ ਨਾਲ ਤੁਸੀਂ ਭੜਕਦੇ ਹੋ, ਜਿਹਦੇ ਨਾਲ ਤੁਹਾਨੂੰ ਤਕਲੀਫ ਪਹੁੰਚਦੀ ਹੈ ਅਤੇ ਤੁਹਾਡੀ ਰਾਤ ਜਿਹੜੀ ਉਹ ਤਕਲੀਫ 'ਚ ਨਿਕਲਦੀ ਹੈ ਸੋਚ ਸੋਚ ਕੇ। ਤਾਂ ਮੈਂ ਕਿਹਾ ਸੀਗਾ ਕਿ ਸਾਨੂੰ ਰੀਫਰੇਮ ਕਰਨਾ, ਸਾਨੂੰ ਮਾਫੀ ਨੂੰ ਕਮਜ਼ੋਰੀ ਦੇ ਤੌਰ 'ਤੇ ਨਹੀਂ ਦੇਖਣਾ, ਆਪਣੀ ਵਿਸ਼ਾਲਤਾ ਦੇ ਤੌਰ 'ਤੇ ਦੇਖਣਾ, ਸਾਨੂੰ ਆਪਣੇ ਅਸੂਲਾਂ 'ਤੇ ਚੱਲਣ ਦੇ ਸਬੂਤ ਦੇ ਤੌਰ 'ਤੇ ਦੇਖਣਾ, ਸਾਨੂੰ ਇਹਨੂੰ ਇਸ ਤੌਰ 'ਤੇ ਦੇਖਣਾ ਕਿ ਮੈਂ ਇਸ ਖੇਡ ਦਾ ਹਿੱਸਾ ਨਹੀਂ ਹਾਂ, ਮੈਂ ਜ਼ਿੰਦਗੀ ਜੀਣ ਆਇਆ, ਮੈਂ ਬਦਲੇ ਲੈਣ ਨਹੀਂ ਆਇਆ। ਅਤੇ ਇਹ ਚੀਜ਼ ਮਨ ਨਾਲ ਕਰਨੀ ਹੈ, ਮਜਬੂਰੀ ਨਾਲ ਨਹੀਂ ਕਰਨੀ, ਠੀਕ ਹੈ। ਮੈਨੂੰ ਇੱਕ ਪਾਕਿਸਤਾਨ ਦੇ ਬੜੇ ਮਸ਼ਹੂਰ ਸ਼ਾਇਰ ਹੈ ਤਜਾਮੁਲ ਕਲੀਮ, ਉਹਨਾਂ ਦਾ ਇੱਕ ਸ਼ੇਰ ਮੈਨੂੰ ਬੜਾ ਪਸੰਦ ਹੈ। ਤਾਂ ਉਹਨਾਂ ਨੇ ਕਿਹਾ ਸੀ ਕਿ ਕੁੱਖ ਦੀ ਕੈਦੋਂ ਛੁੱਟ ਕੇ ਰੋਇਆ, ਅੱਜ ਇੱਕ ਬੂਟਾ ਫੁੱਟ ਕੇ ਰੋਇਆ, ਮੈਂ ਤੇ ਹੱਸ ਕੇ ਘਾਟੇ ਸਹਿ ਲਏ, ਲੁੱਟਣ ਵਾਲਾ ਲੁੱਟ ਕੇ ਰੋਇਆ। ਤਾਂ ਬੜਾ ਖੂਬਸੂਰਤ ਸ਼ੇਰ ਹੈ ਕਿ ਮੇਰੇ ਅੰਦਰ ਇਹ ਤਾਕਤ ਹੈ ਕਿ ਮੈਂ ਘਾਟੇ ਹੱਸ ਕੇ ਵੀ ਸਹਿ ਸਕਦਾ, ਅਤੇ ਜੋ ਮੇਰੇ ਨਾਲ ਮਾੜਾ ਕਰੂਗਾ ਮੈਂ ਇੰਨਾ ਚੰਗਾ ਬਣ ਕੇ ਦਿਖਾਊਂਗਾ ਵੀ ਉਹ ਮੈਨੂੰ ਲੁੱਟ ਕੇ ਵੀ ਰੋਊਗਾ, ਉਹਨੂੰ ਇਸ ਗੱਲ ਦਾ ਪਛਤਾਵਾ ਹੋ ਜਾਊਗਾ ਕਿ ਮੈਂ ਆਹ ਬੰਦੇ ਨੂੰ ਕਿਉਂ ਲੁੱਟਿਆ। ਅੰਗਰੇਜ਼ ਕਹਿੰਦੇ ਹੁੰਦੇ ਆ ਕਿ always take the high ground. High ground ਲੈਣ ਦਾ ਮਤਲਬ ਇਹ ਹੁੰਦਾ ਵੀ ਤੂੰ ਜੇ ਗਾਰ 'ਚ ਲਿਟਣਾ ਤਾਂ ਤੂੰ ਲਿਟ, ਮੈਂ ਤੇਰੇ ਨਾਲ ਨਹੀਂ ਲਿਟੂੰਗਾ। ਮੇਰੀ ਜ਼ਿੰਦਗੀ ਬਦਲਾ ਲੈਣ ਦੀ ਕਹਾਣੀ ਨਹੀਂ ਹੈ, ਮੇਰੀ ਜ਼ਿੰਦਗੀ ਮੇਰੀ ਕਹਾਣੀ ਹੈ, ਮੇਰੀ ਜ਼ਿੰਦਗੀ ਮੇਰੀ ਪਰਸਨਲ ਗਰੋਥ ਦੀ ਕਹਾਣੀ ਹੈ। ਉਮੀਦ ਹੈ ਜੋ ਗੱਲ ਮੈਂ ਤੁਹਾਨੂੰ ਅੱਜ ਸਮਝਾਉਣਾ ਚਾਹੁੰਦਾ ਸੀ ਸਮਝਾ ਪਾਇਆ ਹੋਊਂਗਾ।
ਜੇ ਤੁਸੀਂ ਇੱਦਾਂ ਕਰ ਲਓਗੇ ਤਾਂ ਸ਼ਾਂਤੀ ਵੱਲ ਤੁਸੀਂ ਜ਼ਰੂਰ ਇੱਕ ਕਦਮ ਪੁੱਟ ਲਿਆ। ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਕਿ ਆਉਣ ਵਾਲੀਆਂ ਵੀਡੀਓਜ਼ ਦੇ ਅੰਦਰ ਮੈਂ ਹੋਰ ਇੱਦਾਂ ਦੀਆਂ ਚੀਜ਼ਾਂ ਬਾਰੇ ਗੱਲ ਕਰੂੰਗਾ। ਤਾਂ ਮਿਲਦੇ ਹਾਂ ਅਗਲੀ ਵੀਡੀਓ 'ਚ।